ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਰਾਤ punjab ਸਰਕਾਰ ਨੇ ਕਿਸਾਨਾਂ ਦੇ ਉੱਤੇ, ਕਿਸਾਨ ਅੰਦੋਲਨ ਦੇ ਉੱਪਰ ਜੋ ਹੈ ਵੱਡਾ ਐਕਸ਼ਨ ਕੀਤਾ। ਪੁਲਿਸ ਵੱਲੋਂ ਜੋ ਹੈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਪੰਧੇਰ ਸਣੇ ਹੋਰ ਵੀ ਕਈ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਜਿਹੜਾ ਸ਼ੰਭੂ ਬੈਰੀਅਰ ਤੋਂ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਬੱਸਾਂ ਵਿੱਚ ਭਰ ਕੇ ਲੈ ਗਏ। ਸੋ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ, ਉਸ ਨੂੰ ਤੁਸੀਂ ਕਿਸ ਢੰਗ ਦੇ ਨਾਲ ਦੇਖਦੇ ਹੋ? ਸ਼ੰਭੂ ਮੋਰਚੇ ਦੀ ਜਿਹੜੀ ਸਟੇਜ ਹੈ ਉਹ ਵੀ ਉੱਥੋਂ ਚੱਕ ਦਿੱਤੀ ਗਈ। ਸੋ ਓਵਰਆਲ ਅਸੀਂ ਡੱਲਾ ਜੀ ਅਗਰ punjab ਸਰਕਾਰ ਦੀ ਇਸ ਕਾਰਵਾਈ ਨੂੰ ਦੇਖੀਏ, ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ, ਤੁਸੀਂ ਕੀ ਕਹਿਣਾ ਚਾਹੋਗੇ ਆਖਿਰ ਇਸ ਓਵਰਆਲ ਪੂਰੀ ਜਿਹੜੀ ਕੱਲ ਸਥਿਤੀ ਬਣੀ ਉੱਥੇ ਦੇਰ ਸ਼ਾਮ ਰਾਤ ਨੂੰ?
ਦੇਖੋ, punjab ਸਰਕਾਰ ਦਾ ਕੱਲ ਬਹੁਤ ਵੱਡਾ ਜਿਹੜਾ ਐਕਸ਼ਨ ਹੈ ਉਹ ਹੋਇਆ, ਖਾਸ ਤੌਰ ਤੇ ਸ਼ੰਭੂ ਜਿਹੜਾ ਬਾਰਡਰ ਹੈ ਜਾਂ ਬੈਰੀਅਰ ਹੈ ਜਿਹੜਾ ਉੱਥੇ ਮੋਰਚਾ ਚੱਲ ਰਿਹਾ ਸੀ, ਸਰਵਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਇਹਨਾਂ ਨੂੰ ਪੁਲਿਸ ਨੇ ਕੱਲ ਜਿੱਦਾਂ ਹੀ ਸੂਰਜ ਛਿਪਣ ਵਾਲਾ ਸੀ ਲਗਭਗ ਉਸੇ ਵੇਲੇ ਹਿਰਾਸਤ 'ਚ ਲੈ ਲਿਆ। ਉਸ ਤੋਂ ਪਹਿਲਾਂ ਇਹ ਸਾਰੇ ਕਿਸਾਨ ਆਗੂ ਕੇਂਦਰ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਚੱਲ ਰਹੀ ਸੀ ਚੰਡੀਗੜ੍ਹ ਦੇ ਵਿੱਚ, ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋ ਕੇ ਵਾਪਸ ਮੁੜੇ ਸੀ। ਜਦੋਂ ਵਾਪਸ ਮੁੜੇ ਤੇ ਪੱਤਰਕਾਰਾਂ ਨੂੰ ਵੀ ਸੰਬੋਧਨ ਕਰ ਰਹੇ ਸੀ, ਅਭਿਮਨਿਊ ਕੋਹਾੜ ਸੰਬੋਧਨ ਕਰ ਰਹੇ ਸੀ, ਸਰਵਨ ਸਿੰਘ ਪੰਧੇਰ ਸੰਬੋਧਨ ਕਰ ਰਹੇ ਸੀ, ਇੱਕ ਅੱਧਾ ਹੋਰ ਕਿਸਾਨ ਆਗੂ ਇਹਨਾਂ ਦੇ ਨਾਲ ਸੀ, ਇਹ ਸਾਰੇ ਸੰਬੋਧਨ ਕਰ ਰਹੇ ਸੀ। ਉਦੋਂ ਇਹਨਾਂ ਨੇ ਖਦਸ਼ਾ ਵੀ ਪ੍ਰਗਟ ਕੀਤਾ ਕਿ ਅਚਾਨਕ ਹੀ ਸਵੇਰ ਦੇ ਕੱਲ ਸਵੇਰ ਦੀ ਜਿਹੜੀ ਪੁਲਿਸ ਦੀ ਮੂਵਮੈਂਟ ਹੈ ਬਹੁਤ ਜ਼ਿਆਦਾ ਸੀ ਸ਼ੰਭੂ ਬੈਰੀਅਰ ਦੇ ਆਲੇ ਦੁਆਲੇ। ਕਿਸਾਨ ਲੀਡਰ ਕਹਿੰਦੇ ਸਾਨੂੰ ਸ਼ੱਕ ਤਾਂ ਹੋ ਗਿਆ ਸੀ ਵੀ ਪੁਲਿਸ ਕੋਈ ਕਾਰਵਾਈ ਕਰ ਸਕਦੀ ਹੈ, ਪਰ ਉਹਨਾਂ ਨੇ ਸ਼ਾਇਦ ਇਹ ਨਹੀਂ ਸੋਚਿਆ ਹੋਣਾ ਕਿ ਇਸ ਵੱਡੇ ਪੱਧਰ ਤੇ ਰਾਤ ਨੂੰ ਪੁਲਿਸ ਕਾਰਵਾਈ ਕਰੇਗੀ। ਹੁਣ ਪੁਲਿਸ ਨੇ ਐਡਾ ਵੱਡਾ ਐਕਸ਼ਨ ਕੀਤਾ ਕਿਉਂ, ਔਰ ਇਹਦੇ ਪਿੱਛੇ ਜਿਹੜਾ ਮੈਨੂੰ ਕਾਰਨ ਸਮਝ ਆਉਂਦਾ ਹੈ, ਦੇਖੋ ਪਿਛਲੇ ਲੰਮੇ ਸਮੇਂ ਤੋਂ ਲੰਮੇ ਸਮੇਂ ਤੋਂ ਚਾਰ ਸੌ ਦਿਨਾਂ ਤੋਂ ਸ਼ੰਭੂ ਬੈਰੀਅਰ ਤੇ ਕਿਸਾਨਾਂ ਦਾ ਇਹ ਅੰਦੋਲਨ ਚੱਲ ਰਿਹਾ ਹੈ। ਸ਼ੁਰੂਆਤ ਦੇ ਵਿੱਚ ਕਿਸਾਨਾਂ ਨੇ ਜਦੋਂ ਦਿੱਲੀ ਜਾਣਾ ਸੀ ਤੇ ਹਰਿਆਣੇ ਵਾਲੇ ਪਾਸਿਓਂ ਬੈਰੀਕੇਡਿੰਗ ਕੀਤੀ ਗਈ। ਸਾਨੂੰ ਪਤਾ ਹੈ ਬਹੁਤ ਵੱਡਾ ਸੰਘਰਸ਼ ਉੱਥੇ ਹੋਇਆ, ਸਾਡੇ ਇੱਕ ਕਿਸਾਨ ਵੀ, ਕਈ ਕਿਸਾਨ ਸਾਡੇ ਉੱਥੇ ਜ਼ਖਮੀ ਹੋਏ, ਇੱਕ ਮੁੰਡਾ ਦੁਨੀਆ ਤੋਂ ਵੀ ਚਲਿਆ ਗਿਆ, ਕਿਸਾਨ ਇੱਕ ਨੌਜਵਾਨ ਕਿਸਾਨ ਸੀ। ਸੋ ਸੰਘਰਸ਼ ਬਹੁਤ ਸ਼ੰਭੂ ਬੈਰੀਅਰ ਤੇ ਵੀ ਹੋਇਆ, ਖਨੌਰੀ ਖਨੌਰੀ ਬਾਰਡਰ ਤੇ ਵੀ ਹੋਇਆ, ਪਰ ਉਸ ਦੇ ਬਾਵਜੂਦ ਵੀ ਇਹ ਅੰਦੋਲਨ ਚੱਲਦਾ ਰਿਹਾ ਔਰ ਕੇਂਦਰ ਨੇ ਆਖਰਕਾਰ ਫੈਸਲਾ ਕੀਤਾ ਕਿ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਦੋ ਤਿੰਨ ਮੀਟਿੰਗਾਂ ਕਿਸਾਨਾਂ ਦੇ ਨਾਲ ਹੋ ਚੁੱਕੀਆਂ ਨੇ। ਹੁਣ ਕੱਲ ਹੋਈ ਹੈ ਉੱਨੀ ਮਾਰਚ ਨੂੰ, ਇਸ ਤੋਂ ਪਹਿਲਾਂ ਪਿਛਲੇ ਮਹੀਨੇ ਮੀਟਿੰਗ ਹੋਈ, ਹੁਣ ਅਗਲੀ ਮੀਟਿੰਗ ਚਾਰ ਮਈ ਦੀ ਰੱਖੀ ਹੈ।
ਪਰ ਇਹ ਗੱਲ ਲਗਾਤਾਰ punjab ਦੀ ਵਿਧਾਨ ਸਭਾ ਦੇ ਵਿੱਚ ਆਈ। ਜਦੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੀ ਤੇ ਉਦੋਂ ਅਮਨ ਅਰੋੜਾ ਨੇ ਉਚੇਚੇ ਤੌਰ ਤੇ ਇਹ ਅਪੀਲ ਕੀਤੀ ਸੀ ਕਿਸਾਨ ਅੰਦੋਲਨ ਨੂੰ ਕਿ ਤੁਸੀਂ ਸ਼ੰਭੂ ਬੈਰੀਅਰ ਤੇ ਹੁਣ ਅਸੀਂ ਇਹ ਸਾਰਾ ਜਿਹੜਾ ਸਾਡਾ ਮੋਰਚਾ ਅਸੀਂ ਇੱਥੋਂ ਚੱਕ ਦਈਏ, ਕਿਉਂਕਿ ਕੇਂਦਰ ਨਾਲ ਗੱਲਬਾਤ ਸ਼ੁਰੂ ਹੋ ਚੁੱਕੀ ਹੈ। ਔਰ punjab ਸਰਕਾਰ ਨੇ ਜਿਹੜਾ ਖੇਤੀਬਾੜੀ ਮੰਡੀਕਰਨ ਦਾ ਖਰੜਾ ਸੀ ਉਹ ਵੀ ਵਿਧਾਨ ਸਭਾ ਦੇ ਵਿੱਚ ਰੱਦ ਕਰਕੇ ਕੇਂਦਰ ਨੂੰ ਭੇਜਿਆ। ਉਸ ਦਿਨ ਵੀ ਅਮਨ ਅਰੋੜਾ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਇਹ ਮੰਗ ਕੀਤੀ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਡੈਪੂਟੇਸ਼ਨ ਦੇ ਰੂਪ 'ਚ ਚੱਲੀਏ ਸਾਰੇ ਕਿਸਾਨ ਆਗੂਆਂ ਕੋਲੇ, ਉਹਨਾਂ ਨੂੰ ਬੇਨਤੀ ਕਰੀਏ ਵੀ ਆਪਾਂ ਹੁਣ ਧਰਨਾ ਚੱਕੀਏ। ਉਹਨਾਂ ਨੇ ਤਰਕ ਦਿੱਤਾ, ਉਹ ਕਹਿੰਦੇ ਇਹ ਸਾਡਾ ਕੌਮੀ ਸ਼ਾਹਰਾਹ ਹੈ, ਸਾਡਾ ਹਾਈਵੇ ਹੈ ਔਰ haryana ਤੇ punjab ਦਾ ਬਾਰਡਰ ਬਿਲਕੁਲ ਬੰਦ ਹੈ ਚਾਰ ਸੌ ਦਿਨਾਂ ਦਾ, ਔਰ ਵੱਡੇ ਪੱਧਰ ਤੇ ਵਪਾਰੀ, ਕਾਰੋਬਾਰੀ, ਉਦਯੋਗ ਦੇ ਲੋਕ ਉਹ ਇਸ ਗੱਲ ਤੋਂ ਦੁਖੀ ਨੇ, ਚਿੰਤਤ ਨੇ, ਕਿਉਂਕਿ ਉਹਨਾਂ ਦੇ ਵਪਾਰ ਕਾਰੋਬਾਰ ਵੀ ਤਬਾਹ ਹੋ ਰਹੇ ਨੇ। ਔਰ ਸਾਨੂੰ ਇਹ ਵੀ ਪਤਾ ਹੈ ਕਿ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਹੈ ਲੁਧਿਆਣਾ ਵੈਸਟ ਦੀ, ਔਰ ਸਾਨੂੰ ਇਹ ਵੀ ਪਤਾ ਹੈ ਕਿ ਲੁਧਿਆਣਾ ਉਦਯੋਗਿਕ ਸ਼ਹਿਰ ਹੈ, ਜ਼ਿਆਦਾਤਰ ਲੋਕ ਇੱਥੇ ਉਦਯੋਗਪਤੀ ਨੇ। ਔਰ ਸਾਨੂੰ ਇਹ ਵੀ ਪਤਾ ਹੈ ਕਿ ਲਗਾਤਾਰ ਮੀਟਿੰਗਾਂ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਮੁੱਖ ਮੰਤਰੀ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਇੱਥੇ ਕਰ ਰਹੇ ਨੇ। ਕੱਲ੍ਹ ਉਹਨਾਂ ਨੇ ਸਿਵਲ ਹਸਪਤਾਲ ਦਾ ਵੀ ਉੱਥੇ ਮੁੜ ਉਦਘਾਟਨ ਕੀਤਾ ਨਵੀਨੀਕਰਨ ਕਰਕੇ। ਇੰਡੋਰ ਸਟੇਡੀਅਮ ਹੈ ਉੱਥੇ ਖੇਡਾਂ ਵਾਲਾ, ਉੱਥੇ ਵੀ ਉਹਨਾਂ ਨੇ ਰੈਲੀ ਨੁਮਾ ਪ੍ਰੋਗਰਾਮ ਕੀਤਾ ਤੇ ਕੱਲ੍ਹ ਪਰਸੋਂ ਕੀਤਾ। ਕੱਲ੍ਹ ਭਗਵੰਤ ਮਾਨ ਉਹਨਾਂ ਨੇ ਅਧਿਆਪਕਾਂ ਨੂੰ ਵੀ ਜਿਹੜਾ ਗੁਰੂ ਨਾਨਕ ਭਵਨ ਹੈ ਉੱਥੇ ਨਿਯੁਕਤੀ ਪੱਤਰ ਵੰਡੇ। ਸੋ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਲੁਧਿਆਣੇ 'ਚ ਸਰਗਰਮ ਹੈ। ਉਹਨਾਂ ਦੇ ਸੰਸਦ ਮੈਂਬਰ ਨੇ ਜਿਹੜੇ ਉਹ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਲੁਧਿਆਣੇ ਤੋਂ। ਹੁਣ ਇੱਕ ਗੱਲ ਅਸੀਂ ਮਹਿਸੂਸ ਕਰੀਏ ਕਿ ਉਦਯੋਗ ਲਗਾਤਾਰ ਸਰਕਾਰ ਨੂੰ ਇਹ ਕਹਿ ਰਿਹਾ ਹੈ ਕਿ ਸਾਡਾ ਕੰਮ ਠੱਪ ਹੋ ਗਿਆ, ਸਾਨੂੰ ਆਰਡਰ ਨਹੀਂ ਮਿਲ ਰਹੇ, ਸਾਡੇ ਹੌਜ਼ਰੀ ਦੇ ਵਪਾਰੀ ਨਹੀਂ ਸਰਦੀ ਵਿੱਚ ਜ਼ਿਆਦਾ ਆਏ, ਕਿਉਂਕਿ ਪੂਰੇ ਦੇਸ਼ ਤੋਂ ਵਪਾਰੀ ਲੁਧਿਆਣੇ ਦੀ ਹੌਜ਼ਰੀ ਖਰੀਦਣ ਆਉਂਦਾ ਹੈ। ਪਿਛਲੇ ਚਾਰ ਸੌ ਦਿਨਾਂ ਤੋਂ ਲੁਧਿਆਣੇ ਦਾ ਵਪਾਰ ਕਾਰੋਬਾਰ ਜਿਹੜਾ ਟਰੱਕਾਂ ਰਾਹੀਂ ਹੁੰਦਾ, ਟਰਾਂਸਪੋਰਟ ਰਾਹੀਂ ਹੁੰਦਾ, ਉਹਨੂੰ ਬਹੁਤ ਵੱਡੀ ਸੱਟ ਲੱਗੀ ਹੈ ਤੇ ਉਦਯੋਗਾਂ ਨੂੰ ਆਰਡਰ ਨਹੀਂ ਮਿਲੇ। ਗੱਲ ਇਕੱਲੀ ਲੁਧਿਆਣੇ ਦੀ ਨਹੀਂ ਕੀਤੀ ਜਾ ਰਹੀ, ਲੁਧਿਆਣੇ ਦੀ ਇਸ ਕਰਕੇ ਹੋ ਰਹੀ ਹੈ ਕਿਉਂਕਿ ਲੀਡਰ ਸਰਗਰਮ ਨੇ। ਅੰਮ੍ਰਿਤਸਰ ਦਾ ਵਪਾਰੀ ਹੋਵੇ, ਉਦਯੋਗਪਤੀ ਹੋਵੇ ਜਾਂ ਜਲੰਧਰ ਦਾ ਜਾਂ punjab ਦੇ ਕਿਸੇ ਹਿੱਸੇ ਦਾ, ਸਾਰਿਆਂ ਦੀ ਇਹ ਸ਼ਿਕਾਇਤ ਸਰਕਾਰ ਨੂੰ ਹੈ। ਔਰ ਸਰਕਾਰ ਦੇ ਉੱਤੇ ਸ਼ਹਿਰੀ ਵਰਗ ਦਾ ਵੀ ਦਬਾਅ ਸੀ, ਭਾਵੇਂ ਟਰੇਡਰ ਨੇ, ਵਪਾਰੀ ਨੇ ਜਾਂ ਉਦਯੋਗਪਤੀ ਨੇ, ਜਿਵੇਂ ਮੈਂ ਗੱਲ ਕੀਤੀ। ਹਾਲਾਂਕਿ ਮੈਂ ਹਮੇਸ਼ਾ ਇਸ ਗੱਲ ਦਾ ਇਸ ਗੱਲ ਦੀ ਵਕਾਲਤ ਕਰਦਾ ਰਿਹਾ ਕਿ ਸਰਕਾਰਾਂ ਕਿਸਾਨੀ ਦੇ ਨਾਲ ਇਨਸਾਫ ਨਹੀਂ ਕਰਦੀਆਂ ਰਹੀਆਂ, ਭਾਵੇਂ ਕੇਂਦਰ ਦੀਆਂ ਸਰਕਾਰਾਂ ਹੋਣ ਸਮੇਂ-ਸਮੇਂ ਤੇ, ਭਾਵੇਂ ਸੂਬੇ ਦੀਆਂ ਕੋਈ ਵੀ ਸਰਕਾਰਾਂ ਹੋਣ। ਹੁਣ ਵਾਲੀ ਸੂਬੇ ਦੀ ਸਰਕਾਰ ਦੇ ਵੀ ਕੁਝ ਲੀਡਰ ਸੀ ਜਿਹੜੇ ਚੁਟਕੀਆਂ 'ਚ ਐਮਐਸਪੀ ਦੇ ਵਾਅਦੇ ਕਰਦੇ ਸੀ। ਸੋ ਅਸੀਂ ਸਰਕਾਰਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਕਿਸਾਨਾਂ ਨੂੰ ਓਨੇ ਹੀ ਵਾਅਦੇ ਕਰਨ ਜਿੰਨੇ ਕੀਤੇ ਜਾ ਸਕਦੇ ਨੇ। ਸਮੇਂ-ਸਮੇਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਵੀ ਕਿਸਾਨਾਂ ਨੂੰ ਬਹੁਤ ਵੱਡੇ ਵੱਡੇ ਸੁਪਨੇ ਵਿਖਾਏ।
ਪਿਛਲੀ ਸਰਕਾਰ ਨੇ ਵੀ ਬਹੁਤ, ਜਿਹੜੀ ਜਿਹੜੀ ਧਿਰ ਹੁਣ ਵਿਰੋਧੀ ਧਿਰ ਹੈ, ਇਹਨਾਂ ਨੇ ਵੀ ਬਹੁਤ ਕਿਸਾਨਾਂ ਦੇ ਲਈ ਵੱਡੀਆਂ ਗੱਲਾਂ ਕੀਤੀਆਂ ਸੀ। ਸੋ ਜਿਹੜੇ ਜਿਹੜਾ ਸਾਡਾ ਖੇਤੀਬਾੜੀ ਸੈਕਟਰ ਹੈ, ਸਾਡੀ ਖੇਤੀਬਾੜੀ ਹੈ, ਬਹੁਤ ਗੰਭੀਰਤਾ ਦੇ ਨਾਲ ਉਹਨੂੰ ਸਮਝਣ ਦੀ ਲੋੜ ਹੈ। ਕਿਸਾਨੀ ਸਾਡੀ ਆਰਥਿਕਤਾ ਦਾ ਧੁਰਾ ਹੈ। ਹੁਣ ਮੈਂ ਵਿਸ਼ਲੇਸ਼ਣ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਤੁਹਾਡੇ ਮੂਲ ਸਵਾਲ ਤੇ ਵਾਪਸ ਆ ਜਾਵਾਂ। ਹੁਣ ਮੂਲ ਸਵਾਲ ਹੈ ਵੀ ਸਰਕਾਰ ਨੇ ਐਕਸ਼ਨ ਕਿਉਂ ਕੀਤਾ? ਹੁਣ ਜਦੋਂ ਇੰਨਾ ਜ਼ਿਆਦਾ ਸਰਕਾਰ ਤੇ ਦਬਾਅ ਹੈ, ਤੇ ਦੂਸਰਾ ਜਿਹੜੇ ਸਾਡੇ ਕਿਸਾਨ ਸੰਗਠਨ ਨੇ, ਪਿਛਲੇ ਕੁਝ ਦਿਨ ਪਹਿਲਾਂ ਅਸੀਂ ਵੇਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਦੋਂ ਮੀਟਿੰਗ ਸੀ, ਉਸ ਮੀਟਿੰਗ ਦੇ ਵਿੱਚ ਆਪਸ ਦੇ ਵਿੱਚ ਜਿਹੜੀਆਂ ਗੱਲਾਂ ਹੋਈਆਂ, ਹੁਣ ਉਹ ਰੱਬ ਜਾਣਦਾ ਅੰਦਰ ਗੱਲਾਂ ਕੀ ਹੋਈਆਂ, ਲੇਕਿਨ ਕਿਸਾਨਾਂ ਨੇ ਬਾਹਰ ਆ ਕੇ ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਇਲਜ਼ਾਮ ਲਾਏ ਔਰ ਭਗਵੰਤ ਮਾਨ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜਦੋਂ ਮੈਂ ਕਿਸਾਨਾਂ ਨੂੰ ਪੁੱਛਿਆ ਕਿ ਸਰਕਾਰ ਤੁਹਾਡੇ ਨਾਲ ਹੈ, ਤੁਹਾਡੀਆਂ ਮੰਗਾਂ ਹੱਲ ਕਰਨਾ ਚਾਹੁੰਦੀ ਹੈ, ਜੋ ਸੰਭਵ ਹੈ ਆਪਾਂ ਮਿਲ ਕੇ ਕਰਦੇ ਹਾਂ, ਆਪਾਂ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ, ਤੁਸੀਂ ਧਰਨਾ ਚੱਕ ਲਓ, ਚੰਡੀਗੜ੍ਹ ਮੋਰਚਾ ਨਾ ਲਾਇਓ। ਭਗਵੰਤ ਮਾਨ ਕਹਿੰਦੇ ਵੀ ਮੈਨੂੰ ਕਿਸਾਨਾਂ ਨੇ ਕਿਹਾ ਵੀ ਮੋਰਚੇ ਬਾਰੇ ਹਜੇ ਅਸੀਂ ਨਹੀਂ ਸੋਚਿਆ, ਤੇ ਭਗਵੰਤ ਮਾਨ ਨੇ ਸ਼ਰੇਆਮ ਕਹਿਤਾ ਵੀ ਗੱਲਬਾਤ ਔਰ ਮੋਰਚਾ ਇਕੱਠਾ ਨਹੀਂ ਚੱਲੂ। ਹੁਣ ਉਸ ਤੋਂ ਬਾਅਦ ਕਈ ਕਿਸਾਨ ਉਦੋਂ ਵੀ ਸਰਕਾਰ ਨੇ ਹਿਰਾਸਤ 'ਚ ਲਏ, ਉਹਨਾਂ ਨੂੰ ਜੇਲ੍ਹ 'ਚ ਭੇਜਿਆ ਤੇ ਬਾਅਦ ਦੇ ਵਿੱਚ ਕਿਸਾਨ ਆਗੂਆਂ ਨੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਸੀ, ਜਿਨ੍ਹਾਂ ਦੇ ਇੱਕ ਹਿੱਸੇ ਨੇ ਚੋਣਾਂ ਵੀ ਲੜੀਆਂ ਸੀ, ਹਾਲਾਂਕਿ ਉਹਦੇ 'ਚ ਬਹੁਤ ਸਾਰੇ ਸੰਗਠਨ ਨੇ ਸੰਯੁਕਤ ਕਿਸਾਨ ਮੋਰਚੇ 'ਚ, ਉਹਨਾਂ ਨੇ ਆਪਣਾ ਅੰਦੋਲਨ ਮੁਲਤਵੀ ਕੀਤਾ ਤੇ ਹੁਣ ਉਹਨਾਂ ਨੇ ਇਹ ਵੀ ਫੈਸਲੇ ਕੀਤੇ ਹੋਏ ਸੀ, ਉਹ ਵਿਧਾਇਕਾਂ ਦੇ ਘਰਾਂ ਦੇ ਬਾਹਰ ਵੀ ਪ੍ਰੋਟੈਸਟ ਕਰ ਰਹੇ ਸੀ ਪਿਛਲੇ ਦਿਨਾਂ 'ਚ। ਸੋ ਕਿਸਾਨਾਂ ਦਾ ਅੰਦੋਲਨ ਤਾਂ ਚੱਲ ਰਿਹਾ ਔਰ ਕਿਸਾਨਾਂ ਦਾ ਅੰਦੋਲਨ ਇਹ ਨਵਾਂ ਨਹੀਂ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਿਸਾਨਾਂ ਦੇ ਅੰਦੋਲਨ ਸਹੇ ਨੇ, ਕਿਸਾਨਾਂ ਦੇ ਅੰਦੋਲਨ ਝੱਲੇ ਨੇ, ਪਰ ਇਸ ਵਾਰ ਇਹ ਕਾਰਵਾਈ ਕਿਉਂ ਹੋਈ? ਪਿੱਛੇ ਕਿਤੇ ਨਾ ਕਿਤੇ ਸਰਕਾਰ ਇਹ ਮਹਿਸੂਸ ਕਰ ਰਹੀ ਹੈ ਕਿ ਕਿਸਾਨਾਂ ਦੇ ਇਸ ਅੰਦੋਲਨ ਕਰਕੇ, ਨੈਸ਼ਨਲ ਹਾਈਵੇ ਰੋਕੇ ਜਾਣ ਕਰਕੇ ਕਿਤੇ ਨਾ ਕਿਤੇ ਜਿਹੜੀ ਸ਼ਹਿਰਾਂ ਦੀ ਵਸੋਂ ਹੈ, ਸ਼ਹਿਰਾਂ ਦੀ ਜਨਸੰਖਿਆ ਹੈ ਜਾਂ ਉਦਯੋਗਪਤੀ ਨੇ, ਉਦਯੋਗਾਂ 'ਚ ਕੰਮ ਕਰਨ ਵਾਲੇ ਲੋਕ ਨੇ, ਉਹ ਸਾਰੇ ਸਰਕਾਰ ਤੋਂ ਨਾਰਾਜ਼ ਹੋ ਰਹੇ ਨੇ ਕਿ ਸਰਕਾਰ ਰਸਤਾ ਨਹੀਂ ਖੁਲਵਾ ਪਾ ਰਹੀ। ਮੈਨੂੰ ਇਹ ਲੱਗਦਾ ਕਿ ਇਹੀ ਇੱਕ ਵੱਡਾ ਕਾਰਨ ਹੈ ਕਿ ਸਰਕਾਰ ਨੇ ਜਿਹੜਾ ਸ਼ੰਭੂ ਬਾਰਡਰ ਹੈ, ਜਿਹੜਾ ਹਾਈਵੇ ਹੈ, ਉਹਨੂੰ ਖਾਲੀ ਕਰਾਉਣ ਦਾ ਫੈਸਲਾ ਕੀਤਾ ਔਰ ਜਦੋਂ ਕਿਸਾਨ ਕੇਂਦਰ ਦੇ ਨਾਲ ਮੀਟਿੰਗ ਕਰਕੇ ਵਾਪਸ ਪਰਤ ਰਹੇ ਸੀ, ਉਸ ਵੇਲੇ ਇਹ ਕਾਰਵਾਈ ਕੀਤੀ, ਉਹਨਾਂ ਨੂੰ ਵੀ ਹਿਰਾਸਤ 'ਚ ਲਿਆ ਔਰ ਸ਼ੰਭੂ ਮੋਰਚੇ ਦੇ ਉੱਤੇ ਜਿਹੜੇ ਕਿਸਾਨਾਂ ਦੀ ਗਿਣਤੀ ਸੀ ਉਹ ਵੀ ਕਹਿੰਦੇ ਬਹੁਤ ਜ਼ਿਆਦਾ ਨਹੀਂ ਸੀ। ਸੋ ਚਾਰ ਸੌ ਦਿਨਾਂ ਦਾ ਮੋਰਚਾ ਚੱਲ ਰਿਹਾ ਹੈ, ਹੌਲੀ ਹੌਲੀ ਮੋਰਚੇ ਦੀ ਤਾਕਤ ਕਿਤੇ ਨਾ ਕਿਤੇ ਰੂਪ ਦੇ ਵਿੱਚ ਗਿਣਤੀ ਪੱਖੋਂ ਘਟੀ। ਉਂਝ ਤਾਂ ਜਿਹੜੇ ਕਿਸਾਨ ਨੇ, ਸਾਰੇ ਕਿਸਾਨ ਇਕਜੁੱਟ ਨੇ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਵੀ ਲਗਾਤਾਰ ਡਟੇ ਨੇ, ਪਰ ਸਰਕਾਰ ਨੇ ਕਿਤੇ ਨਾ ਕਿਤੇ ਇਹਨਾਂ ਗੱਲਾਂ ਕਰਕੇ ਹੀ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਤੇ ਇਸ ਅੰਦੋਲਨ ਨੂੰ, ਜਾਂ ਅੰਦੋਲਨ ਤਾਂ ਖਤਮ ਨਹੀਂ ਹੁੰਦੇ, ਇਸ ਮੋਰਚੇ ਨੂੰ ਜਿਹੜਾ ਸ਼ੰਭੂ ਬਾਰਡਰ ਤੇ ਸੀ ਉਹਨੂੰ ਚੱਕਣ 'ਚ ਸਰਕਾਰ ਕਾਮਯਾਬ ਹੋਈ। ਸੋ ਹੁਣ ਜਿਹੜਾ ਐਕਸ਼ਨ ਹੋਇਆ ਸ਼ੰਭੂ ਬੈਰੀਅਰ ਤੇ ਜਾਂ ਸ਼ੰਭੂ ਬਾਰਡਰ ਦੇ ਲਾਗੇ ਜਿੱਥੇ ਮੋਰਚਾ ਸੀ, ਡੀਆਈਜੀ ਪਟਿਆਲਾ ਰੇਂਜ ਨੇ ਜਿਹੜੇ ਮਨਦੀਪ ਸਿੰਘ, ਉਹਨਾਂ ਨੇ ਬਹੁਤ ਸੂਝ-ਬੂਝ ਦਿਖਾਈ। ਉਹਨਾਂ ਨੇ ਜਿਹੜਾ ਜਦੋਂ ਉਹਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਪੁਲਿਸ ਪਹੁੰਚੀ, ਲਗਭਗ ਤਿੰਨ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਤੇ ਅਫਸਰ ਸੀ, ਤੇ ਉਦੋਂ ਕਿਹਾ ਜਾਂਦਾ ਹੈ ਕਿ ਕਿਸਾਨਾਂ ਦੀ ਗਿਣਤੀ ਪੁਲਿਸ ਮੁਲਾਜ਼ਮਾਂ ਨਾਲੋਂ ਥੋੜ੍ਹੀ ਸੀ। ਤਾਂ ਮਨਦੀਪ ਸਿੰਘ ਉਹਨਾਂ ਨੇ ਬਹੁਤ ਸਿਆਣਪ ਦੇ ਨਾਲ ਉਹ ਸਥਿਤੀ ਸੰਭਾਲੀ। ਉਹਨਾਂ ਨੇ ਮਾਈਕ ਦੇ ਉੱਤੇ ਕਿਸਾਨਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਕਿਸਾਨਾਂ ਨੂੰ, ਬਾਪੂ ਕਿਸਾਨਾਂ ਨੂੰ ਬਹੁਤ ਭਾਵਨਾਤਮਕ ਰੂਪ ਦੇ ਵਿੱਚ ਆਪਣਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ, ਬਹੁਤ ਇੱਜ਼ਤ ਦੇ ਨਾਲ, ਔਰ ਇਹ ਕਹਿ ਕੇ ਕਿ ਅਸੀਂ ਸਾਰੇ ਹੀ ਤੁਹਾਡੇ ਪੁੱਤ ਬੱਚੇ ਹਾਂ, ਸੋ ਸਰਕਾਰ ਦਾ ਜਿਹੜਾ ਫੈਸਲਾ ਹੈ ਉਹ ਰਾਹ ਖਾਲੀ ਕਰਾਉਣ ਦਾ ਹੈ, ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਆਪਾਂ ਬੱਸਾਂ ਦੇ ਵਿੱਚ ਆ ਜਾਈਏ। ਸੋ ਮਨਦੀਪ ਸਿੰਘ ਉਹਨਾਂ ਨੇ ਜਿਹੜੀ ਸੂਝ-ਬੂਝ ਵਿਖਾਈ ਮੌਕੇ ਤੇ, ਉਹਦੇ ਕਰਕੇ ਵੀ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਟਕਰਾਅ ਦੀ ਸਥਿਤੀ ਪੈਦਾ ਨਹੀਂ ਹੋਈ। ਹਾਲਾਂਕਿ ਕੁਝ ਕਿਸਾਨ ਨੇ ਜਿਹੜੇ ਸ਼ੁਰੂ ਦੇ ਵਿੱਚ ਅਸੀਂ ਉੱਥੇ ਵੇਖੇ, ਕਿਤੇ ਨਾ ਕਿਤੇ ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਨੂੰ ਪੁਲਿਸ ਲੈ ਕੇ ਜਾਵੇ, ਤੇ ਬਾਅਦ ਦੇ ਵਿੱਚ ਪੁਲਿਸ ਦੇ ਮੁਲਾਜ਼ਮਾਂ ਨੇ ਕਿਸਾਨਾਂ ਨੂੰ ਹੌਲੀ-ਹੌਲੀ ਕਰਕੇ ਬੱਸਾਂ ਦੇ ਵਿੱਚ ਚਾੜ੍ਹਿਆ ਵੀ। ਹਾਲਾਂਕਿ ਬਹੁਤ ਸਾਰੇ ਕਿਸਾਨ ਨਾਖੁਸ਼ ਵੀ ਸੀ, ਪਰ ਮਨਦੀਪ ਸਿੰਘ ਸਿੱਧੂ ਉਹਨਾਂ ਨੇ ਜਿਸ ਤਰ੍ਹਾਂ ਆਪਣੀ ਉੱਥੇ ਭੂਮਿਕਾ ਨਿਭਾਈ, ਉਸ ਤੋਂ ਬਾਅਦ ਹਾਲਾਂਕਿ ਜਦੋਂ ਕਿਸਾਨ ਉੱਥੋਂ ਕਿਸਾਨਾਂ ਨੂੰ ਲਿਜਾਇਆ ਗਿਆ ਉੱਥੋਂ, ਉਸ ਤੋਂ ਬਾਅਦ ਫਿਰ ਬੁਲਡੋਜ਼ਰ ਦਾ ਐਕਸ਼ਨ ਉੱਥੇ ਵੀ ਦੇਖਿਆ। ਸੋ ਬੁਲਡੋਜ਼ਰਾਂ ਦੇ ਨਾਲ ਉੱਥੇ ਜਿਹੜੀ ਜਗ੍ਹਾ ਸਾਫ਼ ਕਰਨ ਦਾ ਕੰਮ ਸ਼ੁਰੂ ਹੋਇਆ, ਔਰ ਇਹ ਕਿਹਾ ਜਾ ਰਿਹਾ ਕਿ ਪੁਲਿਸ ਨੇ ਉੱਥੇ ਕਾਫੀ ਜਗ੍ਹਾ ਖਾਲੀ ਹੈ ਜਿਹੜੀ ਉਹ ਵਿਉਂਤਬੰਦੀ ਕਰਕੇ ਰੱਖੀ ਸੀ, ਜਿੱਥੇ ਵਹੀਕਲਸ ਨੇ, ਜਿਹੜੀਆਂ ਗੱਡੀਆਂ ਨੇ, ਟਰੈਕਟਰ, ਟਰਾਲੀਆਂ, ਕਾਰਾਂ ਜਾਂ ਜਿਹੜੀਆਂ ਚੀਜ਼ਾਂ ਲਿਜਾਈਆਂ ਜਾ ਸਕਦੀਆਂ ਨੇ ਸੜਕਾਂ ਤੋਂ, ਉਹਨਾਂ ਨੂੰ ਉੱਥੇ ਸਾਂਭ ਕੇ ਰੱਖਿਆ ਜਾਵੇ। ਸੋ ਇਸ ਰੂਪ ਦੇ ਵਿੱਚ ਇਹ ਐਕਸ਼ਨ ਹੋਇਆ। ਕੱਲ੍ਹ ਦੇਰ ਰਾਤ ਤੱਕ ਇਹ ਐਕਸ਼ਨ ਹੈ ਜਿਹੜਾ ਇਹ ਸ਼ੰਭੂ ਬੈਰੀਅਰ ਤੇ ਚੱਲਦਾ ਰਿਹਾ। ਹੁਣ ਅੱਜ ਦਾ ਦਿਨ ਬਹੁਤ ਅਹਿਮ ਹੋਏਗਾ। ਮੈਨੂੰ ਇਹ ਲੱਗਦਾ ਹੈ ਕਿ ਅੱਜ ਜਿਹੜੇ ਦੂਸਰੇ ਕਿਸਾਨ ਸੰਗਠਨ ਨੇ, ਇੱਕ ਤਾਂ ਇਹ ਸਾਰੇ ਕਿਸਾਨ ਸੰਗਠਨ ਜਿਨ੍ਹਾਂ ਦੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ, ਇਹਨਾਂ ਦੀਆਂ ਜਿਹੜੀਆਂ ਜ਼ਿਲ੍ਹਿਆਂ ਦੀਆਂ ਜਥੇਬੰਦੀਆਂ ਨੇ ਉਹ ਮੀਟਿੰਗਾਂ ਕਰ ਸਕਦੀਆਂ ਨੇ। ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਬਲਵੀਰ ਸਿੰਘ ਰਾਜੇਵਾਲ ਨੇ ਜਾਂ ਜਾਂ ਅਜਮੇਰ ਸਿੰਘ ਲੱਖੋਵਾਲ ਨੇ, ਉਹਨਾਂ ਦੇ ਬੇਟੇ ਲਖਬੀਰ ਸਿੰਘ ਲੱਖੋਵਾਲ ਔਰ ਦਰਸ਼ਨਪਾਲ ਨੇ, ਡਾਕਟਰ ਦਰਸ਼ਨਪਾਲ ਨੇ ਔਰ ਕਾਦੀਆਂ ਸਾਹਿਬ ਨੇ, ਹਰਦੀਪ ਸਿੰਘ ਕਾਦੀਆਂ। ਸੋ ਹੋਰ ਬਹੁਤ ਸਾਰੇ ਜਿਹੜੇ ਕਿਸਾਨ ਸੰਗਠਨ ਨੇ ਜਾਂ ਕਿਸਾਨ ਆਗੂ ਨੇ, ਉਹ ਅੱਜ ਐਮਰਜੈਂਸੀ ਮੀਟਿੰਗ ਸੱਦ ਸਕਦੇ ਨੇ। ਸੋ ਹੁਣ ਕਿਸਾਨ ਅਗਲੀ ਵਿਉਂਤਬੰਦੀ ਹੈ ਜਿਹੜੀ, ਉਹਦੇ ਉੱਪਰ ਵੀ ਕੰਮ ਕਰਨਗੇ ਕਿ ਅਸੀਂ ਭਵਿੱਖ ਦੇ ਵਿੱਚ ਹੁਣ ਸਰਕਾਰਾਂ ਦੇ ਨਾਲ ਆਪਣੇ ਅੰਦੋਲਨ ਕਿਵੇਂ ਅੱਗੇ ਲੈ ਕੇ ਜਾਣੇ ਨੇ। ਦੇਖੋ, ਕੱਲ ਕੇਂਦਰ ਦੇ ਨਾਲ ਵੀ ਗੱਲਬਾਤ ਹੋ ਰਹੀ ਸੀ। ਕੱਲ ਪਤਾ ਇਹ ਲੱਗਿਆ ਕਿ ਕੇਂਦਰ ਸਰਕਾਰ ਨੇ ਇਹ ਕਿਹਾ ਕਿ ਜਿਹੜਾ ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਹੈ, ਅਗਰ ਇਹਦੇ ਤੇ ਅਸੀਂ ਅੱਗੇ ਵਧਦੇ ਹਾਂ ਤੇ ਸਾਨੂੰ ਦਿੱਕਤਾਂ ਆ ਸਕਦੀਆਂ ਨੇ, ਤਕਨੀਕੀ ਦਿੱਕਤਾਂ ਆ ਸਕਦੀਆਂ ਨੇ। ਤੇ ਪੰਧੇਰ ਹੋਣੀ ਕਹਿ ਰਹੇ ਸੀ, ਅਭਿਮਨਿਊ ਕੋਹਾੜ ਕਹਿ ਰਹੇ ਸੀ ਕਿ ਅਸੀਂ ਕਿਹਾ ਕੇਂਦਰ ਸਰਕਾਰ ਨੂੰ ਕਿ ਸਾਡੇ ਮੁਤਾਬਕ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣੀ, ਤੇ ਸਰਕਾਰ ਕਹਿੰਦੀ ਅਸੀਂ ਜਿਹੜੇ ਵੱਖ-ਵੱਖ ਮੰਤਰਾਲੇ ਨੇ, ਇੰਟਰ ਮਿਨਿਸਟਰੀਅਲ ਗੱਲਬਾਤ ਅਸੀਂ ਕਰਨੀ ਹੈ ਕਿ ਮੰਤਰਾਲਿਆਂ ਦੇ ਜਿਹੜੇ ਵੱਖ-ਵੱਖ ਵੱਖ-ਵੱਖ ਮੰਤਰਾਲੇ ਨੇ, ਅੰਤਰ ਮੰਤਰਾਲਾ ਕਹਿ ਦਈਏ ਅਸੀਂ, ਉਹਨਾਂ ਦੇ ਨਾਲ ਅਸੀਂ ਇੱਕ ਵਾਰ ਸਲਾਹ ਮਸ਼ਵਰਾ ਸਾਰੀਆਂ ਗੱਲਾਂ ਦਾ ਕਰਨਾ ਹੈ, ਸਾਨੂੰ ਲੰਮਾ ਸਮਾਂ ਚਾਹੀਦਾ। ਸੋ ਚਾਰ ਮਈ ਦੀ ਜਿਹੜੀ ਅਗਲੀ ਮੀਟਿੰਗ ਹੈ ਉਹ ਰੱਖੀ ਗਈ ਹੈ। ਔਰ ਜਿਹੜੇ ਦੇਸ਼ ਦੇ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਸਿੰਘ ਚੌਹਾਨ, ਉਹ ਆਪ ਉਚੇਚੇ ਤੌਰ ਤੇ ਕੱਲ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਆਏ ਸੀ। ਹੁਣ ਇੱਕ ਵੇਲਾ ਉਹ ਵੀ ਸੀ ਜਦੋਂ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦਾ ਬਹੁਤ ਜ਼ਿਆਦਾ ਟਕਰਾਅ ਸੀ ਤੇ ਹੁਣ ਕਿਸਾਨ ਕੇਂਦਰ ਦੇ ਨਾਲ ਗੱਲਬਾਤ ਦੇ ਰਾਬਤੇ 'ਚ ਸੀ। ਕੇਂਦਰ ਹੁਣ ਕਿਸਾਨਾਂ ਦੇ ਨਾਲ ਗੱਲਬਾਤ ਲਈ ਤਿਆਰ ਹੋਈ ਸੀ ਔਰ ਕਿਸਾਨਾਂ ਦੇ ਨਾਲ ਗੱਲਬਾਤ ਚੱਲ ਰਹੀ ਸੀ, ਪਰ ਕਿਉਂਕਿ ਗੱਲਬਾਤ ਸ਼ੁਰੂ ਹੋਣ ਦੇ ਬਾਵਜੂਦ ਵੀ ਜਿਹੜਾ ਜਿਹੜਾ ਮੋਰਚਾ ਉਸੇ ਤਰ੍ਹਾਂ ਜਾਰੀ ਸੀ, ਇਸ ਗੱਲ ਦੀਆਂ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਵੀ ਸਰਕਾਰ ਕਿਤੇ ਨਾ ਕਿਤੇ ਨਾਖੁਸ਼ ਸੀ। ਸਰਕਾਰ ਚਾਹੁੰਦੀ ਸੀ ਕਿ ਜਦੋਂ ਗੱਲਬਾਤ ਸ਼ੁਰੂ ਹੋ ਗਈ ਤੇ ਫਿਰ ਅਗਰ ਮੋਰਚਾ ਚੱਕ ਲਿਆ ਜਾਵੇ, ਰਾਹ ਖੋਲ ਦਿੱਤੇ ਜਾਣ, ਤੇ ਉਹਦੇ ਨਾਲ ਦੂਸਰੇ ਲੋਕਾਂ ਨੂੰ ਸਹੂਲਤ ਮਿਲ ਸਕਦੀ ਹੈ। ਸੋ ਸਰਕਾਰ ਦਾ ਜੋ ਮੈਨੂੰ ਲੱਗਦਾ ਸੋਚਣ ਦਾ ਨਜ਼ਰੀਆ ਇਹ ਰਿਹਾ ਹੋਏਗਾ, ਜਿਹਦੇ ਕਰਕੇ ਸਰਕਾਰ ਨੇ ਇਹ ਫੈਸਲਾ ਕੀਤਾ। ਪਰ ਅੱਜ ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਤੋਂ ਬਾਅਦ ਕੀ ਕੀ ਫੈਸਲੇ ਹੁੰਦੇ ਨੇ, ਉਹਦੇ ਉੱਪਰ ਹੁਣ ਆਪਾਂ ਨਜ਼ਰ ਜ਼ਰੂਰ ਬਣਾ ਕੇ ਰੱਖਾਂਗੇ।
ਡੱਲਾ ਜੀ, ਅਸੀਂ ਲਗਾਤਾਰ ਦੇਖ ਰਹੇ ਹਾਂ ਜਿਹੜੇ ਕਿਸਾਨ ਅੰਦੋਲਨ ਹੁਣੇ ਚੱਲ ਰਹੇ ਨੇ, ਇਹ ਕਿਸੇ ਮੁਕਾਮ ਤੱਕ ਪਹੁੰਚ ਨਹੀਂ ਪਾ ਰਹੇ। ਕਦੇ ਤਾਂ ਸਥਿਤੀ ਇਸ ਤਰ੍ਹਾਂ ਦੀ ਬਣਦੀ ਹੈ ਕਿ ਜਿਹੜੇ ਕਿਸਾਨ ਨੇ ਉਹ ਸਰਕਾਰਾਂ ਦੇ ਉੱਪਰ ਹਾਵੀ ਹੁੰਦੇ ਨਜ਼ਰ ਆਉਂਦੇ ਨੇ, ਤੇ ਕਦੇ ਸਥਿਤੀ ਬਿਲਕੁਲ ਉਲਟ ਹੋ ਜਾਂਦੀ ਹੈ ਕਿ ਜਿਹੜੀਆਂ ਸਰਕਾਰਾਂ ਨੇ ਉਹ ਕਿਸਾਨੀ ਦੇ ਉੱਪਰ ਹਾਵੀ ਹੋ ਜਾਂਦੀਆਂ ਨੇ। ਸੋ ਆਖਿਰ ਜਿਹੜੀ ਅਸੀਂ ਹੁਣ ਇਹ ਸਥਿਤੀ ਦੇਖ ਰਹੇ ਹਾਂ ਕਿ ਕਿਸੇ ਮੁਕਾਮ ਤੇ ਕਿਸਾਨ ਅੰਦੋਲਨ ਨਹੀਂ ਪਹੁੰਚ ਪਾ ਰਿਹਾ, ਕੀ ਕਿਸਾਨ ਸੰਗਠਨਾਂ ਦੀ ਜਿਹੜੀ ਆਪਸੀ ਫੁੱਟ ਹੈ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਕਿਸਾਨੀ ਅੰਦੋਲਨ ਨੂੰ ਕੋਈ ਮੁਕਾਮ ਨਹੀਂ ਮਿਲ ਰਿਹਾ, ਜਿਸ ਕਰਕੇ ਕਿਸਾਨ ਅੰਦੋਲਨ ਜੋ ਹੈ ਉਹ ਕਮਜ਼ੋਰ ਹੋਇਆ ਹੈ? ਇਸ ਟੌਪਿਕ ਨੂੰ ਅਗਰ ਅਸੀਂ ਸਮਝਣਾ ਚਾਹੀਏ, ਇਸ ਮੁੱਦੇ ਨੂੰ ਸਮਝਣਾ ਚਾਹੀਏ ਤਾਂ ਕਿਵੇਂ ਦੇਖਦੇ ਹੋ ਔਰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੈਂ ਕਹੂੰਗਾ ਇਹ ਹਜ਼ਾਰਾਂ ਲੱਖਾਂ ਕਰੋੜਾਂ ਦਾ ਤੁਹਾਡਾ ਸਵਾਲ ਹੈ ਕਿ ਸਾਡੇ ਕਿਸਾਨ ਅੰਦੋਲਨ ਕਾਮਯਾਬ ਹੁੰਦੇ ਕਿਉਂ ਨਹੀਂ ਦਿਖ ਰਹੇ ਔਰ ਇਹਦੇ ਪਿੱਛੇ ਕੀ ਕੀ ਕਾਰਨ ਨੇ। ਦੇਖੋ, ਐਡਾ ਵੱਡਾ ਅੰਦੋਲਨ ਕੇਂਦਰ ਸਰਕਾਰ ਦੇ ਨਾਲ ਪੰਜਾਬ ਦੇ ਕਿਸਾਨਾਂ ਨੇ ਜਿੱਤਿਆ।
ਤਿੰਨ ਖੇਤੀ ਕਾਨੂੰਨ ਰੱਦ ਕਰਵਾਏ ਗਏ। ਹਾਲਾਂਕਿ ਮੇਰਾ ਉਸ ਵੇਲੇ ਵੀ ਇਹ ਸਟੈਂਡ ਸੀ ਕਿ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਕੁਝ ਕੁਝ ਅਜਿਹਾ ਸੀ ਜਿਹਦੇ ਨਾਲ ਫਾਇਦਾ ਹੋ ਸਕਦਾ ਸੀ, ਪਰ ਕਿਉਂਕਿ ਸਮੁੱਚੇ ਤੌਰ ਤੇ ਕਿਸਾਨੀ ਨੇ ਉਹ ਤਿੰਨ ਖੇਤੀ ਕਾਨੂੰਨ ਕਾਨੂੰਨਾਂ ਦਾ ਵਿਰੋਧ ਕੀਤਾ ਤੇ ਅਸੀਂ ਵੀ ਫਿਰ ਇਹ ਜ਼ਰੂਰ ਵਕਾਲਤ ਕੀਤੀ ਕਿ ਇਹ ਤਿੰਨ ਖੇਤੀ ਕਾਨੂੰਨ ਰੱਦ ਕਰ ਦਿੱਤੇ ਜਾਣੇ ਚਾਹੀਦੇ ਨੇ ਔਰ ਨਵੇਂ ਸਿਰੇ ਤੋਂ ਸਰਕਾਰ ਅਗਰ ਕਾਨੂੰਨ ਬਣਾਉਂਦੀ ਹੈ ਤੇ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ, ਸਲਾਹ ਮਸ਼ਵਰਾ ਕਰਕੇ ਬਣਾਵੇ। ਹਾਲਾਂਕਿ ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਸ਼ਾਇਦ ਅਸੀਂ ਚੰਗੀ ਤਰ੍ਹਾਂ ਸਮਝਾ ਨਹੀਂ ਸਕੇ। ਤਿੰਨ ਖੇਤੀ ਕਾਨੂੰਨ ਵਾਪਸ ਲਏ ਗਏ ਜਿਹੜੇ ਪਹਿਲਾਂ ਆਰਡੀਨੈਂਸ ਦੇ ਜ਼ਰੀਏ ਬਣੇ ਸੀ, ਤੇ ਉਸ ਤੋਂ ਬਾਅਦ ਕਿਸਾਨਾਂ ਦੀ ਵੱਡੀ ਜਿੱਤ ਦੇ ਰੂਪ ਦੇ ਵਿੱਚ ਇਹਨੂੰ ਵੇਖਿਆ ਗਿਆ। ਲੇਕਿਨ ਕਿਸਾਨਾਂ ਦੇ ਇਲਜ਼ਾਮ ਉਸ ਤੋਂ ਬਾਅਦ ਇਹ ਰਹੇ ਕਿ ਉਹਨਾਂ ਜਿਹੜੀਆਂ ਜਿਹੜੇ ਵਾਅਦੇ ਸੀ ਉਸ ਤੋਂ ਬਾਅਦ ਉਹ ਪੂਰੇ ਨਹੀਂ ਹੋਏ। ਤਿੰਨ ਖੇਤੀ ਕਾਨੂੰਨ ਤਾਂ ਰੱਦ ਕਰ ਦਿੱਤੇ ਗਏ, ਪਰ ਹੋਰ ਬਹੁਤ ਸਾਰੇ ਜਿਹੜੇ ਵਾਅਦੇ ਸੀ ਉਹ ਪੂਰੇ ਨਹੀਂ ਕੀਤੇ ਗਏ ਔਰ ਨਵੇਂ ਸਿਰੇ ਤੋਂ ਜਿਹੜੇ ਕਿਸਾਨ ਨੇ ਉਹ ਦਿੱਲੀ ਜਾ ਕੇ ਅੰਦੋਲਨ ਕਰਨਾ ਚਾਹੁੰਦੇ ਸੀ, ਜਿਹਦੇ ਕਰਕੇ ਇਹ ਦੁਬਾਰਾ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ, ਕਿਉਂਕਿ ਹਰਿਆਣੇ ਤੋਂ ਅੱਗੇ ਇਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਹੁਣ ਸਵਾਲ ਇਹ ਆ ਵੀ ਸਾਡੇ ਕਿਸਾਨ ਅੰਦੋਲਨ ਕਾਮਯਾਬ ਕਿਉਂ ਨਹੀਂ ਹੋ ਰਹੇ? ਮੈਨੂੰ ਇਹ ਲੱਗਦਾ ਹੈ ਕਿ ਸਾਡੇ ਸਾਰੇ ਮੁਲਕ ਦੀ ਜਿਹੜੀ ਕਿਸਾਨੀ ਹੈ ਉਹ ਇਕੱਠੀ ਨਹੀਂ ਹੈ। ਜਦੋਂ ਦਿੱਲੀ 'ਚ ਕਿਸਾਨ ਅੰਦੋਲਨ ਕਿਸਾਨ ਜਿੱਤ ਕੇ ਆਏ, ਬਹੁਤ ਵੱਡੀ ਗਿਣਤੀ 'ਚ ਕਿਸਾਨ ਸੰਗਠਨ ਉਸ ਅੰਦੋਲਨ ਦਾ ਹਿੱਸਾ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਵਾਪਸ ਆਏ ਤੇ ਫਿਰ ਹੁਣ ਜਦੋਂ ਦੁਬਾਰਾ ਨਵੇਂ ਸਿਰੇ ਤੋਂ ਕਿਸਾਨ ਸੰਗਠਨਾਂ ਨੂੰ ਅਸੀਂ ਅੰਦੋਲਨ ਕਰਦੇ ਵੇਖਦੇ ਹਾਂ, ਕਿਤੇ ਨਾ ਕਿਤੇ ਕਿਸਾਨਾਂ ਦੇ ਸੰਗਠਨਾਂ ਦੇ ਵਿੱਚ ਆਪਸੀ ਮਨਮੁਟਾਵ ਪੈਦਾ ਹੋਏ, ਕਿਸਾਨ ਸੰਗਠਨ ਵੱਖ-ਵੱਖ ਹੋਏ, ਸਿਆਸੀ ਗੈਰ ਗੈਰ ਸਿਆਸੀ ਦੇ ਰੂਪ ਦੇ ਵਿੱਚ ਕਿਸਾਨ ਸੰਗਠਨ ਵੰਡੇ ਗਏ, ਜਿਹੜਾ ਕਿਤੇ ਵੀ ਕਿਸਾਨੀ ਦੇ ਲਈ ਸ਼ੁਭ ਨਹੀਂ ਹੈ। ਏਕਤਾ ਮੇ ਬਲ ਹੈ, ਇਹ ਅਸੀਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਛੋਟੇ ਹੁੰਦੇ। ਸੋ ਇਸ ਕਰਕੇ ਅਗਰ ਕਿਸਾਨਾਂ ਨੇ ਅੰਦੋਲਨ ਕਰਨੇ ਨੇ ਜਾਂ ਕਿਸਾਨਾਂ ਨੇ ਆਪਣੀਆਂ ਜਾਇਜ਼ ਮੰਗਾਂ ਮਨਵਾਉਣੀਆਂ ਨੇ, ਪਹਿਲੀ ਗੱਲ ਮੈਂ ਕਦੇ ਵੀ ਇਸ ਗੱਲ ਦਾ ਵਿਰੋਧੀ ਨਹੀਂ ਕਿ ਕਿਸਾਨ ਪਾਰਲੀਮੈਂਟ 'ਚ ਕਿਉਂ ਨਾ ਜਾਣ। ਨਿਸ਼ਚਿਤ ਤੌਰ ਤੇ ਕਿਸਾਨਾਂ ਨੂੰ ਸਾਡੀ ਜਿਹੜੀ ਡੈਮੋਕ੍ਰੇਸੀ ਦੀ ਤਾਕਤ ਹੈ, ਚੋਣਾਂ ਲੜਨ ਦੀ ਤਾਕਤ ਹੈ, ਕਿਸਾਨਾਂ ਨੂੰ ਪੋਲੀਟੀਕਲ ਪਾਰਟੀਆਂ ਤੋਂ ਸੀਟਾਂ ਮੰਗਣੀਆਂ ਚਾਹੀਦੀਆਂ ਨੇ ਕਿ ਸਾਡੇ ਲਈ ਵੀ ਕੋਈ ਸੀਟ ਛੱਡੋ। ਭਾਵੇਂ ਤੁਸੀਂ ਲੋਕ ਸਭਾ ਦੀਆਂ punjab 'ਚ ਚਾਰ ਪੰਜ ਸੀਟਾਂ ਸਾਰੀਆਂ ਪਾਰਟੀਆਂ ਤੋਂ ਇੱਕ ਇੱਕ ਦੋ ਦੋ ਸੀਟਾਂ ਛਡਾਓ ਤੇ ਕਿਸਾਨ ਸਾਡੇ ਪਾਰਲੀਮੈਂਟ 'ਚ ਪਹੁੰਚਣ। ਦੂਸਰਾ, ਕਿਸਾਨ ਸੰਗਠਨ ਨੇ ਸਾਡੇ ਉਹਨਾਂ ਦਾ ਇਕੱਠੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਰੇ ਕਿਸਾਨ ਸੰਗਠਨ ਇਕੱਠੇ ਹੋਣ ਔਰ ਇੱਕ ਗੱਲ ਜ਼ਰੂਰ ਤੈਅ ਕਰ ਲੈਣ ਕਿ ਕਿਸਾਨਾਂ ਦੀ ਤਾਕਤ, punjab ਦੇ ਕਿਸਾਨਾਂ ਦੀ ਤਾਕਤ ਗੈਰ ਕਿਸਾਨੀ ਨੇ, Punjab ਦੇ ਕਿਸਾਨਾਂ ਦੀ ਤਾਕਤ ਉਹ ਲੋਕ ਨੇ ਜਿਹੜੇ ਕਿਸਾਨ ਨਹੀਂ ਨੇ। ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਭਖਿਆ, Punjab ਦੇ ਹਰ ਬਸ਼ਿੰਦੇ ਨੇ ਕਿਸਾਨ ਅੰਦੋਲਨ ਦੀ ਹਮਾਇਤ ਕੀਤੀ। ਮੈਨੂੰ ਨਹੀਂ ਲੱਗਦਾ ਕਿ Punjab 'ਚ ਕੋਈ ਅਜਿਹਾ ਵਿਅਕਤੀ ਹੋਏਗਾ ਜਿਹੜਾ ਕਿਸਾਨ ਅੰਦੋਲਨ ਦੀ ਹਮਾਇਤ ਕਰਨ ਉਹਨਾਂ ਬਾਰਡਰਾਂ ਤੇ ਨਾ ਗਿਆ ਹੋਵੇ। ਹੁਣ ਕਿਸਾਨਾਂ ਦਾ ਐਡਾ ਵੱਡਾ ਸਮਰਥਨ ਦੁਨੀਆ ਭਰ ਤੋਂ ਮਿਲਿਆ, Punjab ਤੋਂ ਮਿਲਿਆ, ਤੇ ਫਿਰ ਇਹ ਕਿਸਾਨਾਂ ਨੂੰ, ਖਾਸ ਤੌਰ ਤੇ Punjab ਦੇ ਸਾਰੇ ਕਿਸਾਨ ਸੰਗਠਨਾਂ ਨੂੰ ਇਹ ਤੈਅ ਕਰਨਾ ਪਊਗਾ ਕਿ ਅਸੀਂ ਹੁਣ ਜਦੋਂ ਅੰਦੋਲਨ ਕਰਨਾ ਹੈ, ਹੁਣ ਉਹਦੀ ਰੂਪ ਰੇਖਾ ਸਾਨੂੰ ਬਦਲਣੀ ਪੈਣੀ ਹੈ। ਅਗਰ ਅਸੀਂ ਅਣਮਿੱਥੇ ਸਮੇਂ ਲਈ ਰਾਹ ਬੰਦ ਕਰਾਂਗੇ, ਉਹਦੇ ਨਾਲ ਰੋਜ਼ ਆਉਣ ਜਾਣ ਵਾਲੇ ਲੋਕ ਤਕਲੀਫ ਮੰਨਣਗੇ। ਕਿਸੇ ਨੇ ਹਸਪਤਾਲ ਜਾਣਾ ਹੈ, ਕਿਸੇ ਦਾ ਵੀਜ਼ਾ ਆਇਆ ਹੈ, ਕਿਸੇ ਦੀ ਇੰਟਰਵਿਊ ਹੈ, ਕਿਸੇ ਨੇ ਪੜ੍ਹਨ ਜਾਣਾ ਹੈ, ਕੋਈ ਛੁੱਟੀਆਂ ਕੱਟਣ ਕਿਤੇ ਜਾ ਰਿਹਾ, ਕੋਈ ਫੌਜੀ ਛੁੱਟੀ ਤੇ ਆ ਰਿਹਾ, ਕੋਈ ਪ੍ਰਾਈਵੇਟ ਕੰਪਨੀ ਤੋਂ ਕਿਸੇ ਸੂਬੇ ਤੋਂ Punjab ਆ ਰਿਹਾ, ਕਿਸੇ ਦਾ ਉਦਯੋਗ ਦਾ ਮਾਲ ਆ ਰਿਹਾ, ਕਿਸੇ ਦੀਆਂ ਟਾਈਲਾਂ ਆ ਰਹੀਆਂ, ਕਿਸੇ ਦੀਆਂ ਇੱਟਾਂ ਆ ਰਹੀਆਂ। ਸੋ ਜਿੰਨੇ ਵਪਾਰ ਕਾਰੋਬਾਰ ਨੇ ਉਹ ਕੇਂਦਰੀ ਸੜਕਾਂ ਤੋਂ ਹੋਣੇ ਨੇ। ਸੋ ਜੇ Punjab ਦੇ ਕਿਸਾਨ ਇਹ ਤੈਅ ਕਰ ਲੈਣ ਵੀ ਅਸੀਂ ਅੰਦੋਲਨ ਕਰਨਾ, ਪਰ ਅਸੀਂ Punjab ਦੇ ਲੋਕਾਂ ਦਾ ਰਾਹ ਨਹੀਂ ਰੋਕਣਾ, ਤੇ ਫੇਰ ਕਿਸਾਨ ਸੰਗਠਨਾਂ ਨੂੰ Punjab ਦੇ ਲੋਕਾਂ ਦਾ ਸਾਥ ਦੁਬਾਰਾ ਮਿਲੇਗਾ। ਸੋ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਇੱਕ ਤਾਂ ਸਾਡੇ ਕਿਸਾਨ ਸੰਗਠਨ ਆਪ ਇਕੱਠੇ ਨਹੀਂ, ਸਾਡੇ ਕਿਸਾਨ ਸੰਗਠਨ ਬਹੁਤ ਜ਼ਿਆਦਾ ਵੰਡੇ ਗਏ। ਤੁਸੀਂ ਵੇਖੋ, ਜਦੋਂ ਹੁਣ ਕੇਂਦਰ ਨਾਲ ਗੱਲਬਾਤ ਚੱਲ ਰਹੀ ਹੈ, ਕੀ Punjab ਦੇ ਸਾਰੇ ਕਿਸਾਨ ਸੰਗਠਨਾਂ ਦੇ ਆਗੂ ਕੇਂਦਰ ਦੇ ਨਾਲ ਗੱਲਬਾਤ ਦਾ ਹਿੱਸਾ ਨੇ? ਔਰ ਮੈਂ ਯਕੀਨ ਨਾਲ ਕਹਿ ਸਕਦਾ ਕਿ ਭਾਰਤ ਦੀ ਸਰਕਾਰ ਲੀਗਲ ਗਰੰਟੀ ਦਾ ਕਾਨੂੰਨ ਅਗਰ ਬਣਾਉਂਦੀ ਹੈ, ਉਹ ਸਿਰਫ ਦੋ ਜਥੇਬੰਦੀਆਂ ਨਾਲ ਗੱਲਬਾਤ ਦੇ ਆਧਾਰ ਤੇ ਨਹੀਂ ਬਣਾਏਗੀ, ਕਿਤੇ ਵੀ ਨਹੀਂ ਬਣਾਏਗੀ। ਉਹ ਉਦੋਂ ਹੀ ਉਹ ਕਾਨੂੰਨ ਲਾਗੂ ਕਰੇਗੀ ਜਦੋਂ ਉਹ ਸਾਰੇ ਕਿਸਾਨ ਸੰਗਠਨਾਂ ਨੂੰ ਕੌਨਫੀਡੈਂਸ ਲੈ ਲੇਗੀ ਔਰ ਪੂਰੇ ਮੁਲਕ ਦੇ ਵਿੱਚ ਇੱਕ ਵੱਡੇ ਪੱਧਰ ਤੇ ਉਹ ਲੋਕਾਂ ਦੀ ਰਾਏ ਦੇ ਰੂਪ ਦੇ ਵਿੱਚ ਗੱਲ ਮੰਨ ਕੇ ਅੱਗੇ ਵਧਣ ਦੇ ਯਤਨ ਕਰੇਗੀ। ਸੋ ਕਿਸਾਨ ਸੰਗਠਨਾਂ ਨੂੰ, ਕਿਸਾਨ ਲੀਡਰਾਂ ਨੂੰ ਇਹ ਸਮਝਣਾ ਪੈਣਾ ਹੈ ਕਿ ਸਾਨੂੰ ਲੋਕ ਰਾਏ ਦੇ ਨਾਲ ਅੱਗੇ ਵਧਣਾ ਪੈਣਾ ਹੈ। Punjab ਦੀ ਕਿਸਾਨੀ ਦੀ ਤਾਕਤ Punjab ਦੇ ਲੋਕ ਨੇ। ਔਰ ਮੈਂ ਉਹ ਵੀ ਪਿਛਲੇ ਸਮਿਆਂ 'ਚ ਵੇਖਿਆ ਜਦੋਂ ਕਿਸਾਨ, ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਕਿਸਾਨਾਂ ਦੀਆਂ ਮੰਗਾਂ ਗਲਤ ਨੇ, ਕਿਸਾਨਾਂ ਨੂੰ ਘੱਟੋ ਘੱਟ ਪ੍ਰੋਗਰਾਮ ਬਣਾ ਕੇ ਹੁਣ ਅਠਾਈ ਅਠਾਈ ਉਨੱਤੀ ਉਨੱਤੀ ਮੰਗਾਂ ਜਦੋਂ ਕਿਸਾਨ ਇੱਕ ਮੀਟਿੰਗ ਦੇ ਵਿੱਚ ਡਿਸਕਸ ਕਰਦੇ ਨੇ, ਅਗਰ ਕਿਸਾਨ ਇਹ ਉਮੀਦ ਕਰਦੇ ਨੇ ਕਿ ਸਰਕਾਰਾਂ ਅਠਾਈ ਉਨੱਤੀ ਮੰਗਾਂ ਮੰਨ ਲੈਣਗੀਆਂ, ਇਹ ਅਸੰਭਵ ਹੈ। ਸਰਕਾਰਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਅਸੀਂ ਪੈਨਸ਼ਨਾਂ ਬਹਾਲ ਕਰ ਦਿਆਂਗੇ। ਸਰਕਾਰਾਂ ਨੇ ਬਹੁਤ ਕੁਝ ਕਿਹਾ ਸੀ। ਸਰਕਾਰਾਂ ਨੇ ਇਹ ਵੀ ਕਿਹਾ ਸੀ ਕਿ ਜਿਹੜਾ ਵਰ੍ਹਾ ਲੰਘ ਗਿਆ ਵੀਹ ਸੌ ਬਾਈ, ਕਿ ਲੰਘੇ ਹੋਏ ਵੀਹ ਸੌ ਬਾਈ ਤੱਕ ਹਰ ਵਿਅਕਤੀ ਕੋਲੇ ਆਪਣਾ ਮਕਾਨ ਹੋਏਗਾ। ਹੈਗਾ ਹਰ ਕਿਸੇ ਕੋਲੇ ਮਕਾਨ? ਸਰਕਾਰਾਂ ਨੇ ਇਹ ਵੀ ਕਿਹਾ ਸੀ ਕਿ ਵੀਹ ਸੌ ਚੌਵੀ ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ। ਆਮਦਨ ਦੁੱਗਣੀ ਹੋਈ? ਕੈਪਟਨ ਅਮਰਿੰਦਰ ਸਿੰਘ ਨੇ ਇੱਥੋਂ ਤੱਕ ਕਿਹਾ ਸੀ, ਕਰਜ਼ੇ ਨਾ ਮੋੜਿਓ, ਕਿਸ਼ਤਾਂ ਨਾ ਦਈਓ, ਮੇਰੀ ਸਰਕਾਰ ਆ ਜੇ, ਮਨਪ੍ਰੀਤ ਬਾਦਲ ਔਰ ਮੈਂ, ਪੂਰਾ ਪਲਾਨ ਸਾਡਾ ਤਿਆਰ ਹੈ ਤੇ ਅਸੀਂ ਕਰਜ਼ੇ ਤੁਹਾਡੇ ਮਾਫ ਕਰਾਂਗੇ। ਹੋ ਗਏ ਕਰਜ਼ੇ ਮਾਫ ਸਾਰਿਆਂ ਦੇ? ਸੋ ਮਨਪ੍ਰੀਤ ਬਾਦਲ ਔਰ ਕੈਪਟਨ ਅਮਰਿੰਦਰ ਸਿੰਘ ਇਹ ਐਡੇ ਵੱਡੇ ਵੱਡੇ ਚੈੱਕ ਦੇ ਕੇ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਸੀ। ਆ ਮੰਜਿਆਂ ਮੰਜਿਆਂ ਜਿਹੜੇ ਚੈੱਕ ਦੀ ਫੋਟੋ ਦਿੰਦੇ ਸੀ ਕਿ ਦੇਖੋ ਜੀ, ਅਸੀਂ ਕਰਜ਼ਾ ਮਾਫ ਕਰਤਾ। ਕਰਜ਼ਾ ਕਿਹੜਾ ਮਾਫ ਕੀਤਾ? ਜਿਹੜਾ ਪੈਸਾ ਰੂਰਲ ਡਿਵੈਲਪਮੈਂਟ ਸਕੀਮ ਦਾ ਕੇਂਦਰ ਤੋਂ ਆਉਂਦਾ ਸੀ, ਉਹਨੂੰ ਕਰਜ਼ਾ ਮਾਫੀ 'ਚ ਵਰਤ ਗਏ। ਤੇ ਹੁਣ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਹੈ, ਕੇਂਦਰ ਵਾਲੇ ਕਹਿੰਦੇ ਵੀ ਤੁਹਾਡੀ ਸਰਕਾਰ ਨੇ, ਕਾਂਗਰਸ ਨੇ ਪੈਸਾ ਸਹੀ ਨਹੀਂ ਵਰਤਿਆ, ਉਹਨਾਂ ਨੇ ਰੂਰਲ ਡਿਵੈਲਪਮੈਂਟ ਦਾ ਫੰਡ ਰੋਕ ਲਿਆ। ਭਗਵੰਤ ਮਾਨ ਦੀ ਸਰਕਾਰ ਕੇਂਦਰ ਸਰਕਾਰ ਨੂੰ ਰੋਜ਼ ਅੱਖਾਂ ਕੱਢਦੀ ਹੈ ਵੀ ਸਾਡਾ ਕੇਂਦਰ ਵਾਲਿਓ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਦੇ ਦਿਓ, ਤੇ ਕੇਂਦਰ ਵਾਲੇ ਕਹਿੰਦੇ ਕਿ ਯੂਟਿਲਾਈਜੇਸ਼ਨ ਸਰਟੀਫਿਕੇਟ ਭੇਜੋ, ਤੁਸੀਂ ਪੈਸਾ ਵਰਤਿਆ ਕਿੱਥੇ ਆ? ਉਹ ਪਿਛਲੀ ਸਰਕਾਰ ਨੇ ਉਹੀ ਪੈਸਾ ਚਾਰ ਹਜ਼ਾਰ ਬਿਆਲੀ ਸੌ ਕਰੋੜ ਦੇ ਕਰੀਬ ਉਹ ਕਰਜ਼ਾ ਮਾਫੀ 'ਚ ਵੰਡਤਾ, ਜਦ ਕਿ ਪੰਜਾਬ ਦੀ ਕਿਸਾਨੀ ਸਿਰ ਇੱਕ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੈ, ਪ੍ਰਾਈਵੇਟ ਤੇ ਸਾਰਾ ਪਾ ਕੇ। ਸੋ ਇੱਕ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੈ ਤੇ ਕੈਪਟਨ ਅਮਰਿੰਦਰ ਸਿੰਘ ਤਾਂ ਆਪਣੀ ਰਿਟਾਇਰ ਲਾਈਫ ਜੀ ਰਿਹਾ। ਕਦੀ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਆ ਕੇ ਕਿਸਾਨਾਂ ਨੂੰ ਕਿਹਾ ਵੀ ਮੈਂ ਕਿਹਾ ਸੀ ਤੁਹਾਡਾ ਸਾਰਾ ਕਰਜ਼ਾ ਮਾਫ ਕਰ ਦੂੰਗਾ ਤੇ ਕਰ ਗਿਆ? ਇੰਨਾ ਜ਼ਰੂਰ ਕਿਹਾ ਸੀ ਕੈਪਟਨ ਅਮਰਿੰਦਰ ਨੇ ਵੀ ਮੈਂ ਨਸ਼ਿਆਂ ਦਾ ਲੱਕ ਤੋੜਤਾ, ਬਸ। ਜਦ ਕਿ ਹੁਣ ਵਾਲੇ ਬੁਲਡੋਜ਼ਰ ਚਲਾ ਕੇ ਤੋੜ ਰਹੇ ਨੇ। ਇਹਦਾ ਮਤਲਬ ਹੈ ਕਿ ਕਿਸਾਨਾਂ ਨੂੰ ਇਹ ਤੈਅ ਕਰਨਾ ਪਊਗਾ ਕਿ ਅਸੀਂ ਕਿਹੜੀ ਇੱਕ ਇੱਕ ਕਰਕੇ ਮੰਗ ਮਨਵਾਉਣੀ ਹੈ, ਜੋ ਜੋ ਸਾਡੇ ਮੁਲਕ ਦੇ ਹਾਲਾਤ ਨੇ। ਹਾਂ, ਜੇ ਅਸੀਂ ਆਪਾਂ ਅੰਦੋਲਨ ਕਰਨੇ ਆ, ਆਪਾਂ ਬਿਲਕੁਲ ਕਰ ਸਕਦੇ ਹਾਂ, ਆਪਣਾ ਲੀਗਲ ਰਾਈਟ ਹੈ, ਪਰ ਵਕਤ ਦੇ ਨਾਲ, ਸਮੇਂ ਦੇ ਨਾਲ ਸਭ ਕੁਝ ਬਦਲਦਾ ਹੈ। ਮੈਨੂੰ ਨਹੀਂ ਲੱਗਦਾ ਕਿ ਹੁਣ ਸਰਕਾਰਾਂ ਆਉਣ ਵਾਲੇ ਸਮੇਂ 'ਚ ਸੜਕਾਂ ਰੋਕਣ ਦੇਣਗੀਆਂ। ਸੋ ਇਸ ਕਰਕੇ ਕਿਸਾਨਾਂ ਨੂੰ ਜਿਹੜੇ ਆਪਣੇ ਅੰਦੋਲਨ ਨੇ, ਉਹ ਲੈਕਚਰਾਂ ਦੇ ਜ਼ਰੀਏ, ਡਿਬੇਟਾਂ ਦੇ ਜ਼ਰੀਏ, ਸੈਮੀਨਾਰਾਂ ਦੇ ਜ਼ਰੀਏ ਆਪਣੀਆਂ ਮੰਗਾਂ ਲੋਕਾਂ ਤੱਕ ਲੈ ਕੇ ਜਾਣੀਆਂ ਚਾਹੀਦੀਆਂ ਨੇ, ਸਰਕਾਰਾਂ ਤੱਕ ਲੈ ਕੇ ਜਾਣੀਆਂ ਚਾਹੀਦੀਆਂ ਨੇ, ਔਰ ਕਿਸਾਨਾਂ ਨੂੰ ਆਪ ਪੋਲਿਟਿਕਸ ਦਾ ਹਿੱਸਾ ਬਣਨਾ ਪਊਗਾ। ਜਦੋਂ ਤੱਕ ਸਾਡੇ ਪੰਜਾਬ ਦੇ ਕਿਸਾਨ ਪੋਲਿਟਿਕਸ ਦਾ ਹਿੱਸਾ ਨਹੀਂ ਬਣਦੇ, ਔਰ ਮੈਂ ਅਕਸਰ ਕਹਿੰਦਾ, ਪੰਜਾਬ ਖੇਤੀਬਾੜੀ ਆਧਾਰਿਤ ਸੂਬਾ ਹੈ। ਪੰਜਾਬ ਕੋਲੇ ਅੱਜ ਤੱਕ ਖੇਤੀਬਾੜੀ ਦੀ ਪਾਲਿਸੀ ਨਹੀਂ। ਕਿੰਨੀਆਂ ਸਰਕਾਰਾਂ ਆਈਆਂ, ਸੁਪਨੇ ਵਿਖਾ ਕੇ ਚਲੀਆਂ ਗਈਆਂ। ਅਸੀਂ ਖੇਤੀਬਾੜੀ ਤੇ ਆਧਾਰਿਤ ਸੂਬਾ, ਸਾਡੇ ਕੋਲੇ ਖੇਤੀਬਾੜੀ ਪਾਲਿਸੀ ਨਹੀਂ।
ਸੋ ਮਤਲਬ ਆਪਾਂ ਤੈਰਾਕੀ ਸਿੱਖਣ ਜਾਂਦੇ ਹਾਂ ਰੋਜ਼ ਤੇ ਆਪਣੇ ਕੋਲੇ ਟਿਊਬ ਹੈ ਨਹੀਂ, ਆਪਾਂ ਨੂੰ ਪਤਾ ਨਹੀਂ ਆਪਾਂ ਕਦੋਂ ਡੁੱਬ ਜਾਣਾ। ਇਸ ਕਰਕੇ ਸੂਬੇ ਦੇ ਵਿੱਚ ਸਰਕਾਰਾਂ ਜਦੋਂ ਅਸੀਂ ਚੁਣਨੀਆਂ ਤੇ ਕਿਸਾਨ ਜ਼ਰੂਰ ਇਹ ਤੈਅ ਕਰ ਲੈਣ ਕਿ ਪੋਲਿਟਿਕਸ ਦੇ ਜ਼ਰੀਏ ਸੱਤਾ ਦਾ ਹਿੱਸਾ ਬਣ ਕੇ ਉਹ ਜਾਇਜ਼ ਫੈਸਲੇ ਲਾਗੂ ਕਰਾ ਸਕਦੇ ਨੇ, ਕਿਉਂਕਿ ਜਿੱਦਾਂ ਦੇ ਲੀਡਰ ਅਸੀਂ ਚੁਣਦੇ ਹਾਂ ਉਹ ਲਗਭਗ ਉਸੇ ਤਰ੍ਹਾਂ ਦੇ ਫੈਸਲੇ ਕਰਦੇ ਨੇ। ਇਸ ਕਰਕੇ ਕਿਸਾਨਾਂ ਨੂੰ ਬਹੁਤ ਗੰਭੀਰਤਾ ਦੇ ਨਾਲ ਦੋ ਤਿੰਨ ਗੱਲਾਂ ਤੇ ਖਿਆਲ ਦੇਣਾ ਪੈਣਾ ਆਉਣ ਵਾਲੇ ਸਮੇਂ 'ਚ ਕਿ ਕਿਸਾਨ ਅੰਦੋਲਨ ਬਿਲਕੁਲ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲਾ ਹੋਵੇ ਔਰ ਹੌਲੀ ਹੌਲੀ ਕਰਕੇ ਮੰਗਾਂ ਮਨਾਉਣ ਵਾਲੇ ਪਾਸੇ ਤੁਰੀਏ। ਔਰ ਤੀਸਰੀ ਗੱਲ, ਮੈਨੂੰ ਲੱਗਦਾ ਇਹ ਕਿਸਾਨਾਂ ਨੂੰ ਚੰਗੀ ਨਹੀਂ ਲੱਗਣੀ, ਜਿਹੜਾ ਖੇਤੀਬਾੜੀ ਮੰਡੀਕਰਨ ਦਾ ਢਾਂਚਾ ਕੇਂਦਰ ਸਰਕਾਰ ਵੱਲੋਂ ਆਇਆ ਸੀ, ਜਿਹੜਾ ਕਿਸਾਨ ਭਲਾਈ ਮਹਿਕਮੇ ਵੱਲੋਂ ਆਇਆ ਸੀ, ਉਹਦੇ ਵਿੱਚ ਕਈ ਚੀਜ਼ਾਂ ਚੰਗੀਆਂ ਸੀ। ਸੋ ਅਸੀਂ ਵੀ, ਕਿਸਾਨ ਵੀ, ਅਗਰ ਅਸੀਂ ਅੱਖਾਂ ਬੰਦ ਕਰਕੇ ਹਰ ਚੀਜ਼ ਦਾ ਵਿਰੋਧ ਕਰਾਂਗੇ ਤੇ ਫਿਰ ਮੈਨੂੰ ਲੱਗਦਾ ਕਿ ਸਰਕਾਰਾਂ ਦਾ ਰਵੱਈਆ ਇਸੇ ਤਰ੍ਹਾਂ ਦਾ ਰਹੇਗਾ। ਸੋ ਅਸੀਂ ਜਦੋਂ ਕੋਈ ਗੱਲਾਂ ਮਨਵਾਉਣੀਆਂ ਨੇ ਤੇ ਦੋ ਚਾਰ ਗੱਲਾਂ ਸਾਨੂੰ ਵੀ ਮੰਨਣੀਆਂ ਪੈਣੀਆਂ, ਦੋ ਚਾਰ ਗੱਲਾਂ ਉਹਨਾਂ ਤੋਂ ਮਨਵਾ ਲਾਂਗੇ ਤਾਂ ਕੰਮ ਅੱਗੇ ਚੱਲਣਗੇ। ਬਾਕੀ ਅਸੀਂ ਕਿਸਾਨੀ ਆਧਾਰਿਤ ਸੂਬਾ, Punjab ਦੀ ਤੇ ਦੇਸ਼ ਦੀ ਆਰਥਿਕਤਾ ਕਿਸਾਨੀ ਹੈ, Punjab ਦੀ ਆਰਥਿਕਤਾ ਕਿਸਾਨੀ ਹੈ। ਸਾਰੇ ਕਿਸਾਨ ਇਕੱਠੇ ਹੋ ਕੇ ਡੈਮੋਕ੍ਰੈਟਿਕ ਤਰੀਕੇ ਨਾਲ ਬਿਨਾਂ ਸੜਕਾਂ ਰੋਕੇ ਆਮ ਲੋਕਾਂ ਦੀ ਸਹਿਮਤੀ ਨਾਲ ਆਪਣੇ ਅੰਦੋਲਨ ਨੂੰ ਅੱਗੇ ਵਧਾਉਣ ਤੇ ਸਰਕਾਰਾਂ ਤੋਂ ਜਾਇਜ਼ ਮੰਗਾਂ ਮਨਵਾਉਣ, ਔਰ ਸਰਕਾਰਾਂ ਘੱਟੋ ਘੱਟ ਲਾਰੇ ਨਾ ਲਾਉਣ, ਕਿਸਾਨਾਂ ਨੂੰ ਝੂਠੇ ਵਾਅਦੇ ਨਾ ਕਰਨ, ਕਿਉਂਕਿ ਸਰਕਾਰਾਂ ਵੀ ਝੂਠੇ ਵਾਅਦੇ ਲਾਉਣ ਦੇ ਵਿੱਚ ਕਿਸੇ ਤੋਂ ਘੱਟ ਨਹੀਂ ਹੈ। ਸੋ ਅੱਜ ਜੋ ਜੋ ਕਿਸਾਨੀ ਦਾ ਹਾਲ ਹੈ ਉਹ ਕਿਸੇ ਤੋਂ ਲੁਕਿਆ ਨਹੀਂ। ਕਿਸਾਨੀ ਸਭ ਤੋਂ ਵੱਧ ਮੰਦਹਾਲੀ ਦੇ ਵਿੱਚ ਹੈ। ਜਿਹੜਾ ਉਦਯੋਗਪਤੀ ਹੈ ਉਹਦੇ ਕੋਲੇ ਪ੍ਰੋਫਿਟ ਹੈ, ਕਿਸਾਨ ਕੋਲੇ ਪ੍ਰੋਫਿਟ ਨਹੀਂ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੱਦਿਆਂ ਦੇ ਉੱਤੇ Punjab 'ਚ ਵੀ ਹੋਰ ਵੱਡੀ ਡਿਸਕਸ਼ਨ, ਖੁੱਲ੍ਹੀ ਡਿਸਕਸ਼ਨ ਹੋਣ ਦੀ ਲੋੜ ਹੈ, ਕਿਉਂਕਿ ਅਸੀਂ ਕਿਸਾਨੀ ਨੂੰ ਤਕੜੇ ਕਰਨਾ ਹੈ, ਕਿਸਾਨੀ ਨੂੰ ਖਤਮ ਨਹੀਂ ਹੋਣ ਦੇਣਾ। ਜੇ ਕਿਸਾਨੀ ਹੈ ਤੇ Punjab ਹੈ, ਔਰ ਕਿਸਾਨ ਸੰਗਠਨਾਂ ਦੇ ਜਿਹੜੇ ਆਗੂ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਇੱਕ ਲੋਕ ਰਾਏ ਪੈਦਾ ਕਰਨ ਕਿ ਸਾਰੇ ਲੋਕ ਕਿਸਾਨਾਂ ਦੇ ਕਿਸਾਨਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਤੇ ਫਾਸਲਾ ਜਿਹੜਾ ਸੜਕਾਂ ਰੋਕਣ ਨਾਲ ਪੈਦਾ ਹੁੰਦਾ ਉਹ ਘਟੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ, ਜੋ ਤਾਜ਼ਾ ਸਥਿਤੀਆਂ ਬਣੀਆਂ ਹੋਈਆਂ ਨੇ ਸਰਕਾਰ ਅਤੇ ਕਿਸਾਨਾਂ ਦੇ ਵਿਚਕਾਰ ਤਣਾਅ ਨੂੰ ਲੈ ਕੇ, ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਗਈ ਉਸ ਨੂੰ ਲੈ ਕੇ ਤੁਸੀਂ ਪੂਰਾ ਅਪਡੇਟ, ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਨਾਲ ਦੀ ਨਾਲ ਅਸੀਂ ਦਰਸ਼ਕਾਂ ਦਾ ਵੀ ਧੰਨਵਾਦ ਕਰਾਂਗੇ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਭਾਵੇਂ ਸਾਡੇ ਕਿਸਾਨ ਸੰਗਠਨ ਨੇ, ਕੋਈ ਵੀ ਤੁਸੀਂ ਆਪਣਾ ਪੱਖ, ਆਪਣੀ ਗੱਲ ਮੇਰੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਤੇ ਜ਼ਰੂਰ ਤੁਹਾਡੇ ਪੱਖ ਦਾ ਸਵਾਗਤ ਹੈ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।